ਪੈਰ ਪਿੱਛੇ ਨਾ ਪੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਤੁਣਕਾ ਤੁਣਕਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ।
ਤੁਣਕਾ ਤੁਣਕਾ।
ਇੱਕ ਗੱਲ ਹੋਰ ਕਹਿੰਦਾ ਹੁੰਦਾ ਉਹ। ਟੌਰ ਦੇਖ ਕੇ
ਹਿੱਕ ਲੋਕਾਂ ਦੀ ਰੜਦੀ ਹੁੰਦੀ ਆ। ਤੁਣਕਾ ਤੁਣਕਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਓ ਕਿਆ ਬਾਤ ਹੈ, ਬਹੁਤ ਸੋਹਣਾ ਗਾਉਣਾ ਡਾਰਲਿੰਗ ਤੂੰ।
ਵੀਰੇ, ਮੈਂ ਪਹਿਲਾਂ ਵੀ ਗਾਣਾ ਲਿਖਿਆ ਹੋਇਆ ਵੀਰ ਜੀ ਦਾ।
ਤੂੰ ਕਿਸੇ ਨਸ਼ੇ ਪੱਤੇ ਦੀ ਮਾਰ ਹੇਠ ਆਇਆ ਲੱਗਦਾ। ਕੀ ਕਰਦਾ, ਕੰਮ ਕੀ ਕਰਦਾ?
ਫੈਕਟਰੀ ਫੁਕਟਰੀ 'ਚ ਲੱਗੇ ਹੋਏ ਆ ਵੀਰੇ ਯਾਰ।
ਬਾਬੇ ਦੀ ਜਗ੍ਹਾ ਤੇ ਖੜਾ। ਹਾਂਜੀ। ਝੂਠ ਨਾ ਬੋਲੀਂ, ਸਾਡੇ ਬਾਬੇ 'ਚ ਬਾਹਲੀ ਜ਼ਿਆਦਾ ਸ਼ਕਤੀ ਆ। ਬਾਹਲੀ ਜ਼ਿਆਦਾ ਸ਼ਕਤੀ ਆ, ਸੱਚੀ ਬਾਹਲੀ ਜ਼ਿਆਦਾ ਸ਼ਕਤੀ ਆ। ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ। ਤੁਹਾਡੇ ਫਾਇਦੇ ਲਈ, ਤੇਰੀ ਜ਼ਿੰਦਗੀ ਲਈ, ਤੇਰੇ ਫਾਇਦੇ ਲਈ, ਤੂੰ ਅੱਜ ਹਾਰਡ ਵਰਕ ਕਰਦਾ ਤੇ ਤੂੰ ਬਹੁਤ ਤਕੜਾ, ਪੈਸੇ ਆ ਜਾਣਗੇ, ਤੇਰੇ ਫਾਇਦੇ ਲਈ ਪੁੱਛ ਰਿਹਾ।
ਠੀਕ ਹੈ।
ਨਸ਼ਾ ਪੱਤਾ ਕਰਦਾ ਨਾ? ਨਹੀਂ। ਨਸ਼ਾ ਪੱਤਾ ਕਰਦਾ ਨਾ?
ਨਹੀਂ, ਕਦੇ ਕਦਾਰ ਲਾ ਲਿਆ ਜੀ ਵਿਆਹ।
ਬਸ ਸਹੁੰ ਪਾ ਦੇ ਵੀ ਕਰਨਾ ਨਹੀਂ ਹੁਣ।
ਹੈ ਨਾ?
ਸਹੁੰ ਪਾ ਕੇ ਜਾ।
ਮੈਂ ਤਾਂ ਮਾੜਾ ਮੋਟਾ ਵਿਆਹ।
ਪਲੀਜ਼ ਤੂੰ ਰੋਟੀ ਰੂਟੀ ਖਾਇਆ ਕਰ, ਥੋੜਾ ਜਿਹਾ ਤਕੜਾ ਹੋ, ਤਕੜਾ ਹੋ ਕੇ ਕੋਈ ਨਾ ਤੇਰਾ ਗਾਣਾ ਗੂਣਾ ਕਰਾਂਗੇ ਆਪਾਂ, ਠੀਕ ਹੈ? ਟੈਨਸ਼ਨ ਨਹੀਂ ਲੈਣੀ। ਗਾਉਂਦਾ ਗੂੰਦਾ ਰਹਿ, ਗਾਣਾ ਗੂਣਾ ਰਿਕਾਰਡ ਰਕੂਡ ਕਰ ਇੱਕ ਅੱਧਾ, ਠੀਕ ਹੈ? ਹਾਂ, ਕੋਈ ਨਾ ਕਰ ਲਾਂਗੇ ਰਿਕਾਰਡ ਆਪਾਂ, ਕੋਈ ਚੱਕਰ ਨਹੀਂ।
ਰੋਟੀ ਤੇ ਧਿਆਨ ਦੇ ਥੋੜਾ ਜਿਹਾ।
ਠੀਕ ਹੈ, ਤਕੜਾ ਹੋ ਜਾ ਮਾੜਾ ਜਿਹਾ ਤੂੰ ਤਾਂ, ਤੇਰੇ ਤਾਂ ਹੁਣੇ ਕੁੱਬ ਪੈ ਗਿਆ।
ਹਾਰਡ ਵਰਕ, ਜ਼ੋਰ ਦਾ ਕੰਮ ਕਰਕੇ ਨਾ।
ਕੀ ਜ਼ੋਰ ਦਾ ਕੰਮ ਕਰਦਾ? ਪਹਿਲਾਂ ਐਂ ਕਰਕੇ ਖੜ, ਖੜ ਜਾ, ਐਂ ਕਰਕੇ, ਹਾਂ, ਐਂ ਕਰਕੇ ਖੜ, ਐਂ ਕਰਕੇ ਖੜ, ਹਾਂ, ਐਂ ਕਰਕੇ ਗੱਲ ਕਰ ਹੁਣ। ਚੱਲ।
ਥੋੜਾ ਜਿਹਾ ਹਾਰਡ ਵਰਕ ਕੰਮ ਕਰਦਾ ਨਾ, ਉਹਦੇ ਕਰਕੇ।
ਹਾਰਡ ਵਰਕ ਪਤੰਦਰ ਕਾਹਦਾ ਕਰਦਾ, ਦੱਸ ਤਾਂ ਦੇ।
ਫੈਕਟਰੀ 'ਚ ਲੱਗਿਆ, ਮਿਸਤਰੀ ਦਾ ਕੰਮ।
ਫੈਕਟਰੀ 'ਚ ਮਿਸਤਰੀ ਆ?
ਨਾ, ਮਿਸਤਰੀ ਦਾ ਕੰਮ ਕਰਦਾ।
ਚਿਣਾਈ ਕਰਦਾ?
ਵਿੱਚ ਆ ਸ਼ੈੱਡ ਪਾਉਣੇ।
ਅੱਛਾ, ਸ਼ੈੱਡ ਪਾਉਣੇ। ਨਾ, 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 ਐਂ ਰਹਿ, ਐਂ ਰਹਿ, ਐਂ ਰਹਿ।
ਯਾਰੀਆਂ ਗਾਣਾ ਬਹੁਤ ਸੋਹਣਾ ਲਿਖਿਆ।
ਠੀਕ ਆ। ਚਲੋ ਫਿਰ।